ਸ਼ੇਰ ਤੇ ਬੱਬਰ ਸ਼ੇਰ ਭਗਵਾ ਰੈਲੀ, ਆਤੰਕਵਾਦ, ਜਿਹੜਾ ਆਤੰਕਵਾਦ ਦੇ ਖਿਲਾਫ ਮਤਲਬ ਭਗਵਾ ਰੈਲੀ, ਜਨਰਲ ਵੈਦਿਆ ਜੀ ਨੂੰ ਸ਼ਹੀਦੀ ਦਿਵਸ ਮਨਾਵਾਂਗੇ ਤੇ ਭਗਵਾ ਰੈਲੀ ਕਰਾਂਗੇ, ਸ਼ੇਰ ਤੇ ਬੱਬਰ ਸ਼ੇਰ।
ਜਿਹੜਾ ਅੱਤਵਾਦੀ ਪੰਨੂ ਆ, ਉਹਨੇ ਨਾਅਰੇ ਲਿਖਵਾਏ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਵਿੱਚ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਧਮਕੀ ਦਿੱਤੀ ਆ। ਮੈਂ ਕਹਿਣਾ ਚਾਹੁੰਦਾ, ਮੇਰਾ ਜਿੰਦਾ ਸ਼ਹੀਦ ਆ। ਜਿਹੜੀਆਂ ਤੇਰੀਆਂ ਹਰਕਤਾਂ ਨੇ ਪੰਨੂਆ, ਤੇਰੇ ਘਰ ਦੋ ਵਾਰ ਪਹਿਲਾਂ ਵੀ ਤਿਰੰਗਾ ਝੰਡਾ ਲਾਇਆ, ਹਿੰਦੂ ਸਿੱਖਾਂ ਦੀਆਂ ਕੁਰਬਾਨੀਆਂ ਦੇ ਕੇ ਬਣਿਆ, ਲੇਕਿਨ ਤੂੰ ਨਰਕਾਂ ਦਾ ਭਾਗੀ ਤੈਨੂੰ ਬਣਾਉਣਾ ਵਾ। ਆਪਣੇ ਸੁਖਦੇਵ ਨਗਰ ਘਰ ਤੋਂ ਸੀਪੀ ਦਫ਼ਤਰ ਤੱਕ ਇੱਕ ਛੋਟੀ ਜਿਹੀ ਰੈਲੀ ਲਾ ਲਓ, ਭਗਵਾ ਰੈਲੀ ਲਾ ਲਓ, ਵੀ ਸ਼ਹੀਦਾਂ ਨੂੰ ਜਿਹੜਾ ਮਾਰਚ ਕੱਢਣਾ ਆਪਾਂ 35,000, ਜਾਂ ਉਹਦੇ ਪੰਜਾਬ ਪੁਲਿਸ ਦੇ ਸ਼ਹੀਦ ਨੇ, ਜਾਂ ਉਹਦੇ ਫੌਜ ਦੇ ਜਵਾਨ ਸ਼ਹੀਦ ਨੇ, ਜਾਂ ਆਮ ਲੋਕ ਸ਼ਹੀਦ ਨੇ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਸਭ ਤੋਂ ਪਹਿਲਾਂ ਅੱਜ ਜਿਹੜਾ ਅੱਤਵਾਦੀ ਪੰਨੂ ਆ, ਉਹਨੇ ਨਾਅਰੇ ਲਿਖਵਾਏ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਵਿੱਚ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਧਮਕੀ ਦਿੱਤੀ ਆ। ਮੈਂ ਕਹਿਣਾ ਚਾਹੁੰਦਾ, ਮੇਰਾ ਜਿੰਦਾ ਸ਼ਹੀਦ ਆ ਅਮਿਤ ਅਰੋੜਾ, ਸਾਡਾ ਛੋਟਾ ਭਰਾ ਵਾ, ਲੇਕਿਨ ਜਿਹੜੀਆਂ ਗੰਦੀਆਂ ਹਰਕਤਾਂ ਕਰਦੇ ਹੋ, ਬਾਜ਼ ਆ ਜਾਓ। ਮੈਂ ਹਰ ਘਰ, ਇਹ ਤੋਂ ਬਾਅਦ ਅਮਿਤ ਅਰੋੜਾ ਹੀ ਬੋਲਣਗੇ ਵੀ 15 ਅਗਸਤ ਨੂੰ ਸਾਡਾ ਤਿਰੰਗਾ ਝੰਡਾ ਹਰ ਘਰ ਘਰ ਤੇ ਲੱਗਿਆ ਹੋਊਗਾ ਔਰ ਲਗਾਓ, ਕਿਉਂਕਿ ਜਿਹੜੀਆਂ ਤੇਰੀਆਂ ਹਰਕਤਾਂ ਨੇ ਪੰਨੂਆ, ਤੇਰੇ ਘਰ ਦੋ ਵਾਰ ਪਹਿਲਾਂ ਵੀ ਤਿਰੰਗਾ ਝੰਡਾ ਲਾਇਆ, ਤੇਰੀ ਦੋ ਵਾਰ ਨਰਕਾਂ ਦੀ ਟਿਕਟ ਤੈਨੂੰ ਮਿਲਣੀ ਬਚ ਗਈ ਸੀ, ਹੁਣ ਤੈਨੂੰ ਅਵੱਸ਼ ਮਿਲਣੀ ਆ, ਤੈਨੂੰ ਅਮਰੀਕਾ ਸਰਕਾਰ ਵੀ ਨਹੀਂ ਬਚਾਊਗੀ, ਕਿਉਂਕਿ ਜਿਹੜੀ ਸਾਡਾ ਦੇਸ਼ ਆ ਭਾਰਤ, ਕੁਰਬਾਨੀਆਂ ਦੇ ਕੇ, ਹਿੰਦੂ ਸਿੱਖਾਂ ਦੀਆਂ ਕੁਰਬਾਨੀਆਂ ਦੇ ਕੇ ਬਣਿਆ, ਲੇਕਿਨ ਤੂੰ ਨਰਕਾਂ ਦਾ ਭਾਗੀ ਤੈਨੂੰ ਬਣਾਉਣਾ ਵਾ ਗੁਰਸਿਮਰਨ ਸਿੰਘ ਮੰਡ ਤੇ ਅਮਿਤ ਅਰੋੜਾ ਸਾਹਿਬ ਨੇ, ਕਿਉਂਕਿ ਨਾ ਤੇਰਾ ਨਾ ਕਦੇ ਬਣੂਗਾ ਜ਼ਿੰਦਗੀ ਵਿੱਚ। ਜਿੰਨਾ ਮਰਜ਼ੀ ਜ਼ੋਰ ਲਾ ਲਈਂ, ਜਿੰਨਾ ਮਰਜ਼ੀ ਤੇਰੇ ਤੋਂ ਜ਼ੋਰ ਲੱਗਦਾ ਨਾ, ਪਰ ਅਬਲਾ ਤੂੰ ਆਪਣੀ ਮਾਂ ਦਾ ਤਾਂ ਹੈ ਨਹੀਂਗਾ, ਨਾ ਤੇਰੇ ਜਿੰਨੇ ਸਾਰੇ। ਨੰਬਰ 2, 10 ਤਰੀਕ ਨੂੰ ਸਾਡਾ ਭਰਾ ਸ਼ਿਵ ਸੈਨਾ ਲਾਇਨ ਦੇ ਪ੍ਰਧਾਨ ਵਜੋਂ ਆਪਣੇ ਸੁਖਦੇਵ ਨਗਰ ਘਰ ਤੋਂ ਸੀਪੀ ਦਫ਼ਤਰ ਤੱਕ ਇੱਕ ਛੋਟੀ ਜਿਹੀ ਰੈਲੀ ਲਾ ਲਓ, ਭਗਵਾ ਰੈਲੀ ਲਾ ਲਓ, ਵੀ ਸ਼ਹੀਦਾਂ ਨੂੰ ਜਿਹੜਾ ਮਾਰਚ ਕੱਢਣਾ ਆਪਾਂ 35,000, ਜਾਂ ਉਹਦੇ ਪੰਜਾਬ ਪੁਲਿਸ ਦੇ ਸ਼ਹੀਦ ਨੇ, ਜਾਂ ਉਹਦੇ ਫੌਜ ਦੇ ਜਵਾਨ ਸ਼ਹੀਦ ਨੇ, ਜਾਂ ਆਮ ਲੋਕ ਸ਼ਹੀਦ ਨੇ, ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ 10 ਤਰੀਕ ਤੱਕ ਸੀਪੀ ਦਫ਼ਤਰ ਆਉਣਾ।
ਤੂੰ ਜੋ ਜ਼ੋਰ ਲਾਣਾ, ਤਿਰੰਗਾ ਝੰਡਾ ਸਾਡਾ ਹੱਥ ਬਣਾਊ, ਅਸੀਂ ਸ਼ਾਂਤੀ ਨਾਲ ਚੱਲਾਂਗੇ। ਅਸੀਂ ਕੋਈ ਕਿਸੇ ਨੂੰ ਤੰਗ ਨਹੀਂ ਕਰਨਾ, ਇੱਕ ਸਾਈਡ ਤੇ ਚੱਲਣਾ, ਅਸੀਂ ਕੋਈ ਰਾਹ ਬੰਦ ਨਹੀਂ ਕਰਨਾ, ਕਿਉਂਕਿ ਇਹ ਹੈ ਜਿੰਦਾ ਸ਼ਹੀਦ। ਕਿਉਂਕਿ ਪਹਿਲਾਂ ਵੀ ਇਹਨਾਂ ਵਿਚਾਰੇ ਦਾ ਨੁਕਸਾਨ ਬਹੁਤ ਹੋ ਗਿਆ। ਲੋਕੀ ਜਿਹੜੇ ਕਟਾਕਸ਼ ਕਰਦੇ ਨਾ, ਚਲੋ ਮੇਰੇ ਜਿਹੜੇ ਮੈਨੂੰ ਕਟਾਕਸ਼ ਕਰਦੇ, ਤੁਸੀਂ ਇਹਨੂੰ ਨਾ ਕਟਾਕਸ਼ ਕਰੋ, ਮੈਨੂੰ ਕਰ ਲਿਆ ਕਰੋ ਭਰਾਵੋ, ਕਿਉਂਕਿ ਇਹ ਹੈਗਾ ਸ਼ਰੀਫ ਆਦਮੀ, ਕਿਉਂਕਿ ਇਹ ਬੰਦਾ ਰੱਬ ਦਾ ਭਗਤ ਆ, ਠਾਕੁਰ ਜੀ ਦਾ ਭਗਤ ਆ, ਜੈ ਸ਼੍ਰੀ ਕ੍ਰਿਸ਼ਨਾ ਜੀ ਦਾ ਭਗਤ ਆ, ਪਰ ਤੁਸੀਂ ਇਹਨੂੰ ਮੈਂਟਲੀ ਟੌਰਚਰ ਕਰਦੇ ਹੋ। ਪਰ ਅਸੀਂ ਇਸ ਦੇ ਨਾਲ ਖੜੇ ਆ, ਚਾਹੇ ਸਾਡਾ ਸੰਨੀ ਮਹਿਤਾ ਛੋਟਾ ਭਰਾ ਵਾ, ਚਾਹੇ ਸਾਰੀ ਟੀਮ, ਅਸੀਂ ਸਾਰੇ ਦੇਸ਼ ਵਾਸੀ ਸ਼੍ਰੀ ਅਮਿਤ ਅਰੋੜਾ ਜੀ ਨਾਲ ਖੜੇ ਆ। ਧੰਨਵਾਦ।
10 ਤਰੀਕ ਸ਼ੇਰ ਤੇ ਬੱਬਰ ਸ਼ੇਰ, ਸ਼ੇਰ ਤੇ ਬੱਬਰ ਸ਼ੇਰ ਭਗਵਾ ਰੈਲੀ, ਆਤੰਕਵਾਦ, ਜਿਹੜਾ ਆਤੰਕਵਾਦ ਦੇ ਖਿਲਾਫ ਮਤਲਬ ਭਗਵਾ ਰੈਲੀ, ਜਨਰਲ ਵੈਦਿਆ ਜੀ ਨੂੰ ਸ਼ਹੀਦੀ ਦਿਵਸ ਮਨਾਵਾਂਗੇ ਤੇ ਭਗਵਾ ਰੈਲੀ ਕਰਾਂਗੇ, ਸ਼ੇਰ ਤੇ ਬੱਬਰ ਸ਼ੇਰ।
ਮੈਂ ਪੰਜਾਬ ਪੁਲਿਸ ਨੂੰ ਹੱਥ ਜੋੜ ਕੇ ਕਹਿਣਾ ਵੀ ਸਾਨੂੰ ਰੋਕਿਓ ਨਾ, ਐਵੇਂ ਤੁਸੀਂ ਘਰੇ ਆ ਕੇ ਚਾਰ ਪੁਲਿਸ ਵਾਲੇ ਇੱਧਰ ਲਾ ਦੇ, ਚਾਰ ਇੱਧਰ ਲਾ ਦੇ, ਕਿਉਂਕਿ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਨਾਲ ਚੱਲਣਾ ਵਾ। ਜਿਹੜਾ ਤੋੜੂਗਾ, ਅਸੀਂ ਉਹਨੂੰ ਬਖਸ਼ਣਾ ਨਹੀਂ। ਅਸੀਂ ਸਮਾਜ ਨੂੰ ਜੋੜਨ ਵਾਲੇ ਗੱਲਾਂ ਕਰਨਾ, ਅਸੀਂ ਨਾ ਕਿ ਤੋੜਨ ਵਾਲੀਆਂ। ਅਸੀਂ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ, ਜਿਹੜਾ ਭਾਰਤ ਦੇਸ਼ ਨੂੰ ਪਿਆਰ ਕਰਦਾ। ਹੁਣ ਦੇਖੋ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਅੱਤਵਾਦੀ ਤਿੰਨ ਠੋਕੇ, ਠੋਕੇ ਨਾ, ਉਹਦੀ ਅਗਵਾਈ 'ਚ ਸੰਦੂਰ ਚਲਾਇਆ। ਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਾਂ ਭਗਵੰਤ ਸਿੰਘ ਮਾਨ ਜੀ ਜਾਂ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ। ਗੈਂਗਸਟਰ ਲੱਤਾਂ 'ਚ ਨਾ ਗੋਲੀਆਂ ਮਾਰੋ, ਸਿੱਧੀ ਛਾਤੀ ਮਾਰੋ, ਇਹਨਾਂ ਨੂੰ ਨਰਕਾਂ ਟਿਕਟ ਦਿਓ, ਕਿਉਂਕਿ ਬਾਰ-ਬਾਰ ਜ਼ਮਾਨਤ ਤੇ ਆਉਣਗੇ। ਇਹ ਲੋਕਾਂ ਤੋਂ ਅਸੀਂ ਕੁਝ ਨਹੀਂ ਕਰਾਉਣਾ। ਸਾਨੂੰ ਚਾਹੀਦਾ ਸੁੱਖ ਸ਼ਾਂਤੀ ਪੰਜਾਬ ਵਿੱਚ, ਸਾਡਾ ਪੰਜਾਬ ਸੋਨੇ ਦੀ ਚਿੜੀਆ ਬਣੇ। ਅਸੀਂ ਇਹਨਾਂ ਲੋਕਾਂ ਤੋਂ ਕੁਝ ਨਹੀਂ ਲੈਣਾ, ਅਸੀਂ ਲੈਣਾ ਸਿਰਫ ਸ਼ਾਂਤੀ, ਪਿਆਰ, ਮੁਹੱਬਤ, ਤਾਂ ਕਿ ਲੋਕਾਂ ਦੇ ਕਾਰੋਬਾਰ ਚੱਲਣ।
ਇਨਕਲਾਬ ਇਨਕਲਾਬ
ਜਿੰਦਾਬਾਦ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨ, ਠਾਕੁਰ ਦੀ ਕਿਰਪਾ ਬਣੀ ਰਹੇ। ਇਹਦੀ ਜੈ ਜੈਕਾਰ ਕਰਾ ਦਿੰਦੇ ਆਪਾਂ।